ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਸੰਗਠਨ ਤੋਂ ਸ਼ਹਿਰੀ ਪ੍ਰਧਾਨ ਜਗਪ੍ਰੀਤ ਸਿੰਘ। ਮੈਂ ਬਿਜਲੀ ਘਰ ਮੁਸਤਫਾਬਾਦ ਦਾ ਰਹਿਣ ਵਾਲਾ ਹਾਂ। ਮੈਂ ਅਪੀਲ ਕਰਦਾ ਹਾਂ, ਹੁਣ ਇਸ ਟਾਈਮ ਜੋ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕਰਦਾ ਹਾਂ ਕਿ ਜੋ ਇਹ ਪਿੱਛੇ ਬਿਜਲੀ ਬੋਰਡ ਵਾਲਿਆਂ ਨੇ ਫਾਲਤੂ ਟਰਾਂਸਫਾਰਮ, ਤੇਲ ਦੇ ਡਰਮ, ਇਹ ਸਫੇਦੇ ਕੁਛ ਜੋ ਕਿ ਕੇਬਲਾਂ ਵਾਲੇ ਚੱਕੇ, ਜੋ ਕਿ ਐਕਸਟਰਾ ਬਾਲਣ ਜੋ ਵੇਸਟ ਪਿਆ ਹੁੰਦਾ, ਉਹ ਸਾਰਾ ਹੀ ਦੀਵਾਰ ਦੇ ਨਾਲ ਲਾਇਆ। ਇਹ ਤੋਂ ਪਹਿਲਾਂ ਵੀ ਤਿੰਨ ਚਾਰ ਚਾਂਸ ਹੋ ਚੁੱਕੇ ਨੇ। ਇਸ ਟਾਈਮ ਆਪਾਂ ਦੇਖਿਆ ਜਾਵੇ, ਸਿਮਰ ਜੀ, ਤੁਸੀਂ ਲਾਈਵ ਵੀ ਦੇਖਿਆ ਵਾ ਕਿ ਕੁਛ ਘਰਾਂ ਦੇ ਵਿੱਚ ਜੋ ਕਿ ਨੁਕਸਾਨ ਹੋਇਆ ਹੈ, ਕੁਛ ਘਰਾਂ ਦੀਆਂ ਦੀਵਾਰਾਂ ਤੱਕ ਫਟ ਚੁੱਕੀਆਂ ਨੇ। ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਅਜੇ ਤੱਕ ਕੋਈ ਜੂੰ ਨਹੀਂ ਸਰਕੀ। ਅਸੀਂ ਫਿਰ ਵੀ ਅਪੀਲ ਕਰਦੇ ਹਾਂ ਕਿ ਜੇ ਇਸ ਤੋਂ ਅੱਗੇ ਵੀ ਕੋਈ ਨਾ ਅਜੇ ਤੱਕ ਇਹਦੇ ਬਾਰੇ ਸੋਚਿਆ ਗਿਆ, ਤਾਂ ਫਿਰ ਅਸੀਂ ਐਸਡੀਓ ਦੇ ਅੱਗੇ ਜਾ ਕੇ ਉਹਨਾਂ ਦੇ ਦਫ਼ਤਰ ਦੇ ਅੱਗੇ ਧਰਨਾ ਦੇਵਾਂਗੇ ਸਾਰੇ ਰਲ ਕੇ, ਤੇ ਜੇ ਤਾਂ ਵੀ ਨਹੀਂ, ਫਿਰ ਇਹਦੇ ਤੋਂ ਵੀ ਉੱਪਰ ਜੋ ਕਿ ਕਾਰਵਾਈ ਕੀਤੀ ਜਾਏਗੀ। ਹਾਂਜੀ ਜੀ, ਇਹ ਬਿਲਕੁਲ ਸਹੀ ਆ, ਜੋ ਕਿ ਪਹਿਲਾਂ ਵੀ ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਤਿੰਨ ਚਾਰ ਵਾਰੀ ਇਹ ਚਾਂਸ ਹੋ ਚੁੱਕੇ ਨੇ, ਤੇ ਜੇ ਅਜੇ ਵੀ ਇਹਦੇ ਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ, ਤਾਂ ਫਿਰ ਇਹ ਤੋਂ ਅੱਗੇ ਜੋ ਸੋਚ ਆ, ਉਹ ਫਿਰ ਦੇਖਾਂਗੇ ਜੀ। ਸਰ, ਤੁਸੀਂ ਖੁਦ ਦੇਖ ਕੇ ਆਏ ਜੇ, ਲਾਈਵ ਆ, ਅਜੇ ਵੀ ਉੱਥੇ ਅੱਗ ਬਲ ਰਹੀ ਆ, ਅਜੇ ਵੀ ਉਹਦੇ ਵਿੱਚੋਂ ਜੋ ਕਿ ਲਪਟਾਂ ਲਾਲ ਰੰਗ ਦੀਆਂ ਨਿਕਲ ਰਹੀਆਂ ਨੇ।
ਲੋਕਾਂ ਦੀ ਰੋਟੀਆਂ ਜੀ।
ਹਾਂਜੀ ਸਰ, ਜ਼ਰੂਰ।
ਭਾਈ ਹੁਣ
ਕੁਛ ਹੱਦ ਤੱਕ ਤੇ ਪਾਇਆ ਗਿਆ, ਜੋ ਕਿ ਉੱਥੇ ਤੇਲ ਜੋ ਕੋਲਾ ਬਣ ਚੁੱਕਿਆ, ਚੱਕੇ ਉਹ ਅਜੇ ਵੀ ਬਲ ਰਹੇ ਨੇ।
ਸਰ, ਅਸੀਂ ਕੋਟਲਾ ਬਸਤੀ ਮੁਸਤਫਾਬਾਦ ਬਟਾਲਾ ਰੋਡ, ਨਾਮ ਮੇਰਾ ਹੈ ਬਲਰਾਜ ਮਹਿਨੀਆ।
ਕੀ ਗੱਲ ਹੋਈ ਹੈ?
ਸਰ, ਅਸੀਂ ਰਾਤ ਸਾਰੀ ਜਾਗ ਕੇ ਕੱਟੀ ਹੈ ਇੱਥੇ। ਰਾਤ ਇੰਨੀ ਅੱਗ ਨਾਲ ਮਤਲਬ ਪਰੇਸ਼ਾਨ ਹੋਇਆ ਵੀ ਇੰਨੀ ਅੱਗ ਦੀਆਂ ਲਪਟਾਂ ਬੜੇ ਅਸਮਾਨ ਤੱਕ ਛੂੰਹਦੀਆਂ ਪਈਆਂ ਸੀਗੀਆਂ ਔਰ ਅੱਗੇ ਵੀ ਚਾਰ ਪੰਜ ਵਾਰ ਇੱਥੇ ਅੱਗ ਲੱਗ ਚੁੱਕੀ ਹੈ। ਔਰ ਸਾਡੇ ਪਿਛਲੇ ਪਾਸੇ ਅਗਲੇ ਪਾਸੇ ਰਿਹਾਇਸ਼ਾਂ ਨੇ ਸਾਡੀਆਂ, ਗਲੀ ਮੁਹੱਲੇ ਨੇ। ਬੈਕ ਸਾਈਡ ਤੇ ਬਿਜਲੀ ਬੋਰਡ ਹੈਗਾ, ਬਿਜਲੀ ਬੋਰਡ ਦੇ ਟਰਾਂਸਫਾਰਮਰ ਕੋਈ ਸਫਾਈ ਨਹੀਂ ਹੈ, ਪਿੱਛੇ ਤੇਲ ਖਿਲਰਿਆ ਹੋਇਆ ਔਰ ਥਾਂ ਥਾਂ 'ਤੇ ਘਾਹ ਬੂਟ ਉੱਗਿਆ, ਕੋਈ ਸਫਾਈ ਨਹੀਂ। ਸੱਪ ਸਪੋਲੇ ਵੀ ਇੱਧਰ ਆਉਂਦੇ ਸਾਡੇ ਵਾਲੇ ਪਾਸੇ। ਬਹੁਤ ਹੀ ਪਰੇਸ਼ਾਨ ਹੈਗੇ ਹਾਂ। ਰਾਤ ਸਾਰੀ ਅਸੀਂ ਜਾਗ ਕੱਢੀ, ਅਸੀਂ ਸਾਰਿਆਂ ਨੇ ਘਰਾਂ ਘਰਾਂ 'ਚੋਂ ਆਪਣੇ ਸਿਲੰਡਰ ਕੱਢੇ, ਬਾਹਰ ਬਾਹਰ ਸੁੱਟਿਆ ਵੀ ਅੱਗ ਨਾ ਲੱਗ ਜਾਏ। ਪਿਛਲੇ ਪਾਸੇ ਮਕਾਨ ਦੇ ਇੰਨੀ ਲਪਟਾਂ ਜਾਂਦੀ ਪਈਆਂ ਸੀ, ਮਕਾਨਾਂ ਤੱਕ ਅੱਗ ਲੱਗ ਚੁੱਕੀ ਸੀਗੀ। ਅੱਗ ਸਰ 1:30 ਵਜੇ ਨਾਲ ਲੱਗੀ ਹੈ, 1:30 ਤੋਂ ਲੈ ਕੇ ਫਿਰ 5:30, 6 ਵਜੇ ਤੱਕ ਅੱਗ ਚੱਲਦੀ ਰਹੀ ਹੈ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ?
ਫਾਇਰ ਬ੍ਰਿਗੇਡ ਗੱਡੀਆਂ ਇੱਕ ਇੱਕ ਤੋਂ ਇੱਕ, ਇੱਕ ਤੋਂ ਇੱਕ, ਮਤਲਬ ਛੇ ਸੱਤ ਗੱਡੀਆਂ ਆ ਚੁੱਕੀਆਂ।
ਤੇ ਹੁਣ ਅੱਗ ਦਾ ਕਿੱਦਾਂ ਵਾ?
ਹੁਣ ਅੱਗ ਬੁਝ ਚੁੱਕੀ ਹੈ, ਤੋਂ ਸ਼ਾਂਤ ਹੈਗੀ ਅੱਗ। ਵੈਸੇ ਅਸੀਂ ਆਹੀ ਮੰਗ ਕਰਦੇ ਹਾਂ ਵੀ ਪਿਛਲੇ ਪਾਸੇ ਸਾਡੇ ਸਫੈਦੇ ਬੜੇ ਲੱਗੇ ਆ, ਇੰਨਾ ਜੰਗਲ ਬਣਿਆ ਹੋਇਆ, ਜੰਗਲ ਤੇ ਇੰਨਾ ਬਣਿਆ ਵੀ ਕੋਈ ਪੁੱਛਣ ਵਾਲੀ ਗੱਲ ਹੀ ਕੋਈ ਨਹੀਂ ਹੈ। ਕੋਈ ਇੱਥੇ ਸੁਧਾਰ ਨਹੀਂ ਹੈ, ਕੋਈ ਬਿਜਲੀ ਬੋਰਡ ਵੀ ਨਹੀਂ ਖਿਆਲ ਨਹੀਂ ਕਰਦਾ, ਬਸ ਪਰਾਂ ਡਿਊਟੀ ਕਰਦੇ ਹੈਗੇ, ਇੱਧਰ ਕੋਈ ਧਿਆਨ ਨਹੀਂ ਦਿੰਦਾ। ਜਿੰਨਾ ਕਬਾੜ ਖਾਨਾ ਸਾਰਾ ਇੱਧਰ ਸੁੱਟਿਆ ਇਹਨਾਂ ਨੇ। ਮਤਲਬ ਟਰਾਂਸਫਾਰਮਰ ਫਟ ਸਕਦੇ ਆ, ਟਰਾਂਸਫਾਰਮਰ ਮਤਲਬ ਇੰਨਾ ਬਲਾਸਟ ਹੋ ਸਕਦਾ ਕਿ ਸਾਰੀ ਆਬਾਦੀ ਨੂੰ ਮਤਲਬ ਘੇਰਾ ਪਾ ਸਕਦੇ ਆ।
ਅਸੀਂ ਬਿਜਲੀ ਘਰ ਵਾਲਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਜਿਹੜਾ ਕਬਾੜ ਸਾਰਾ ਇਕੱਠਾ ਕੀਤਾ, ਇਹਨਾਂ ਨੂੰ ਚੁੱਕੋ ਤੇ ਟਰਾਂਸਫਾਰਮਰ ਦਾ ਵੀ ਜਿਹੜਾ ਖਿਲਾਰਾ ਇੱਥੇ ਪੁਰਾਣਿਆਂ ਦਾ ਰੱਖਿਆ ਵੀ ਚੁੱਕੋ, ਤੇ ਇਹਦੇ ਨਾਲ ਲੋਕਾਂ ਦੇ ਘਰਾਂ ਦਾ ਬਚਾਅ ਹੋਊਗਾ। ਇਹਨਾਂ ਨੇ ਬਹੁਤ ਨੁਕਸਾਨ ਕੀਤਾ, ਰਾਤੀ ਸਾਰੀ ਰਾਤ ਨਹੀਂ ਸੁੱਤੇ।
ਲੋਕ ਹੈ।
ਲੱਗ ਚੁੱਕੀ ਆ ਜੀ ਬਹੁਤ ਜ਼ਿਆਦਾ। ਰਾਤੀ ਸਫੈਦਿਆਂ ਤੱਕ ਤਾਂ ਤਾਂ ਲਾਈਟਾਂ ਜਾਣ ਡੀਆਂ ਸੀ, ਬਹੁਤ ਮੁਸ਼ਕਲ ਬਚਾਅ ਹੋਇਆ ਲੋਕਾਂ ਦਾ।
ਪਰ ਅਸੀਂ ਵੇਖਣ ਹੋਇਆ ਜੀ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਲੋਕਾਂ ਦਾ ਵੀ ਨੁਕਸਾਨ ਹੋਇਆ। ਇੱਕ ਘਰ ਤੇ ਪਾਣੀ ਪਾ ਪਾ ਕੇ ਬੁਝਾਇਆ ਸਾਰੇ ਮੁਹੱਲੇ ਵਾਲਿਆਂ ਨੇ ਅੱਗ। ਪ੍ਰਸ਼ਾਸਨ ਤੇ ਬਿਜਲੀ ਬੋਰਡ ਵਾਲੇ ਤੇ ਆਪ ਤੇ ਸਾਰੇ ਸੁੱਤੇ ਆ ਨੀਂਦ ਦੇ ਨਾਲ, ਉਹਨਾਂ ਨੂੰ ਕੋਈ ਪਤਾ ਹੀ ਨਹੀਂ ਹੈਗਾ, ਫਿਕਰ ਹੀ ਨਹੀਂ ਹੈਗਾ। ਅਜੇ 10 ਵਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ। ਹੋ ਸਕਦਾ ਜੀ ਇਹ ਬਚਾਅ ਹੋ ਗਿਆ, ਰੱਬ ਨੇ, ਗੁਰੂ ਮਹਾਰਾਜ ਨੇ ਬਚਾਅ ਕੀਤਾ।
ਲੋਕਾਂ ਦੇ ਘਰਾਂ 'ਚ ਅੱਗ ਲੱਗ ਗਈ।
ਉਹ ਤੇ ਸਾਰੇ ਇਲਾਕੇ ਵਾਲਿਆਂ ਦੇ ਨਾਲ ਰਲ ਕੇ ਸਾਰੇ ਇੱਥੇ ਪ੍ਰਦਰਸ਼ਨ ਕਰਾਂਗੇ, ਧਰਨਾ ਪ੍ਰਦਰਸ਼ਨ ਦਾਂਗੇ ਵੀ ਇੱਥੋਂ ਸਮਾਨ ਚੁੱਕੋ ਜਿਹੜਾ ਕਬਾੜ ਦਾ ਇਕੱਠਾ ਕਰਕੇ ਸੁੱਟਿਆ ਇੱਥੇ। ਹਾਂਜੀ।